ਵੇਖੋ ਵੀ ਵਿਊ ਦੇਖੋ ਮਿੱਤਰੋ। ਹੁਣ ਆਪਾਂ ਤੁਹਾਨੂੰ ਇੱਥੇ ਲੈ ਕੇ ਚੱਲਦੇ ਆ ਅੰਦਰ ਇਹਦੇ ਤੇ ਸਾਰਾ ਵਿਊ ਦਿਖਾਉਣੇ। ਆ ਜਾਓ ਜੀ। ਡੌਂਸਲਿੰਗ ਕਰਾ ਕੇ, ਮੰਨ ਲਓ ਸ਼ੀਸ਼ਾ ਪਾ ਕੇ, ਪੱਖਾ ਲਮਕਾ ਕੇ ਤੇ ਬਈ ਸਾਰੀ ਡੌਂਸਲਿੰਗ ਵਗੈਰਾ ਕਰਾ ਕੇ ਤੇ ਬੜੀ ਵੀ ਟੌਰ ਕੱਢੀ ਹੋਈ ਹੈ, ਦੇਖ ਸਕਦੇ ਜੀ ਤੁਸੀਂ। ਬਹੁਤ ਸੋਹਣਾ ਫਾਰਮ ਹੈ ਮਿੱਤਰੋ, ਨਾਂ ਚਮਕਾਤਾ ਫਾਜ਼ਿਲਕਾ ਵਾਲਿਓ ਤੁਹਾਡਾ। ਲਓ ਜੀ, ਜਦੋਂ ਇੱਥੇ ਐਂਟਰ ਹੁੰਨੇ ਆਪਾਂ ਸਟਾਰਟਿੰਗ ਦੇ ਵਿੱਚ ਜਾਲੀ ਵਗੈਰਾ ਲਾ ਕੇ, ਤੌੜੇ ਉੱਤੇ ਰਖਾ ਕੇ ਤੇ ਰੰਗ ਕਰਾ ਕੇ ਤੇ ਬੜਾ ਸੋਹਣਾ ਬਣਾ ਕੇ ਫਾਰਮ ਨੂੰ, ਤੇ ਇੱਕ ਬਸ ਪਾਰਕ ਦੀ ਕਮੀ ਛਡਾ ਕੇ ਉਹ ਵੀ ਤਿਆਰ ਹੋਈ ਜਾਂਦਾ। ਤਾਂ ਅੱਗੇ ਟਾਇਰ ਟੰਗੇ ਹੋਏ ਆ, ਇਹਨਾਂ ਨੂੰ ਰੰਗ ਕੀਤਾ ਹੋਇਆ ਇਹਦੇ ਨਾਲ ਹੀ ਪੂਰਾ ਮਿੱਤਰੋ ਦੂਰੋਂ ਚਮਕਦਾ ਸੀ ਫਾਰਮ ਬਾਈ ਦਾ ਪੂਰਾ ਹੈ। ਲਓ ਮਿੱਤਰੋ, ਇਹ ਹੈ ਬਈ ਅਖੀਰ। ਹੂੰ ਡੌਂਸਲਿੰਗ ਕਰਾ ਕੇ, ਮੰਨ ਲਓ ਸ਼ੀਸ਼ਾ ਪਾ ਕੇ, ਪੱਖਾ ਲਮਕਾ ਕੇ ਤੇ ਬਈ ਸਾਰੀ ਡੌਂਸਲਿੰਗ ਵਗੈਰਾ ਕਰਾ ਕੇ ਤੇ ਬੜੀ ਵੀ ਟੌਰ ਕੱਢੀ ਹੋਈ ਹੈ, ਦੇਖ ਸਕਦੇ ਜੀ ਤੁਸੀਂ। ਵੇਖੋ ਜੀ ਮਿੱਤਰੋ, ਇੱਥੇ ਬਈ ਬੈਠਣ ਨੂੰ ਲਾਇਆ ਹੋਇਆ, ਇੱਥੇ ਆਪਦਾ ਚਾਹ ਪਾਣੀ ਪੀਂਦੇ ਆ, ਬਹਿੰਦੇ ਆ, ਰੋਟੀ ਖਾਂਦੇ ਆ ਮਿੱਤਰੋ, ਉਦੋਂ ਇੰਜੋਇਮੈਂਟ ਕਰਦੇ ਆ। ਇਹ ਹੈ ਮਿੱਤਰੋ ਹਜੇ ਤਿਆਰ ਕਰੀ ਜਾਂਦੇ ਆ ਤੇ ਬਾਕੀ ਹਜੇ ਇਹਦੀ ਹੋਰ ਵੀ ਡੈਕੋਰੇਸ਼ਨ ਕਰਨੀ ਹੈ, ਟੌਰ ਕੱਢਣੀ ਹੈ। ਜਿਵੇਂ ਆਹ ਫਰਸ਼ ਵਗੈਰਾ, ਮੈਨੂੰ ਲੱਗਦਾ ਇੱਥੇ ਫਰਸ਼ ਲਾਉਣਾ ਹਜੇ। ਤੇ ਲਓ ਮਿੱਤਰੋ, ਇੱਧਰ ਬਈ ਹੌਦੀ ਵਗੈਰਾ ਬਣਾਈ ਹੋਈ ਆ, ਹੈ ਤਾਂ ਸਿੰਪਲ ਪਰ ਕਲਰ ਵਗੈਰਾ ਕਰਕੇ ਬਹੁਤ ਸੋਹਣਾ ਇੱਕ ਵਿਊ ਦਿੱਤਾ। ਇਧਰੋਂ ਪਾਣੀ ਨਿਕਲ ਕੇ ਤੇ ਇੱਧਰ ਆਹ ਵੱਡੀ ਖੇਲ, ਇਹ ਨਹਾਉਣ ਨੂੰ ਰੱਖੀ ਹੋਈ ਹੈ, ਸਪੈਸ਼ਲ ਬਣਾਈ ਆ ਆ ਪਾਈਪ ਫੋਰ ਕੇ। ਲਓ ਮਿੱਤਰੋ, ਨਹਾਉਣ ਵਗੈਰਾ ਨੂੰ ਨਾ ਬਹੁਤ ਵੱਡਾ। ਤੇ ਆਹ ਪੁਰਾਣਾ ਕੋਠਾ ਸੀਗਾ। ਹੂੰ ਤਾਂ ਕਿੰਨੀ ਜ਼ਮੀਨ ਆ ਜਾਂਦੀ ਹੈ ਇੱਥੇ?
ਇੱਥੇ ਹੀ ਦਸ ਗਿਆਰਾਂ ਕਿੱਲੇ।
ਅੱਛਾ ਜੀ, ਦਸ ਗਿਆਰਾਂ ਕਿੱਲੇ ਜ਼ਮੀਨ ਆ ਜੀ।
ਹਾਂ, ਬਾਕੀ ਨਹਿਰ ਬਾਹਰ ਉਧਰ ਹੈ।
ਅੱਛਾ ਜੀ, ਨਹਿਰੋਂ ਪਾਰ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਬਲਦੇਵ ਸਿੰਘ।
ਬਲਦੇਵ ਸਿੰਘ। ਪਿੰਡ ਜੀ?
ਪੰਬਾ ਵੱਟੂ।
ਪੰਬਾ ਵੱਟੂ।
ਉਤਾੜ।
ਅੱਛਾ ਜੀ। ਤਾਂ ਜੀ ਫਿਰ ਇਹ ਫਿਰ ਤੁਹਾਨੂੰ ਕੀ ਆਇਆ ਵੀ ਪਹਿਲਾਂ ਤਾਂ ਤੁਹਾਡਾ ਪੁਰਾਣਾ ਕੋਠਾ ਇਹ ਸੀ ਹਨਾ?
ਉਹ ਤਾਂ ਮੋਟਰ ਦਾ ਹੀ ਨਾ, ਕੱਲੀ ਮੋਟਰ ਦਾ ਹੀ।
ਹਾਂ ਜੀ, ਤੇ ਹੁਣ ਤੁਸੀਂ ਫਿਰ ਆਹ ਵਿਊ ਦੇਣ ਲੱਗ ਗਏ, ਇਹਦਾ ਫਿਰ ਕੀ ਖਾਸ?
ਇਹ ਇਦਾਂ ਬਹਿਣ ਜਾਂ ਕੋਈ ਯਾਰ ਦੋਸਤ ਬਹਿਣ ਨੂੰ ਕੁੱਟਣ ਵਧੀਆ ਹੈ।
ਹਾਂ ਵੀ ਸ਼ੌਂਕ ਦਾ ਸ਼ੌਂਕ।
ਹਾਂ, ਬਾ- ਬਾਹਰ ਦਾ ਬਾਹਰ ਬਾਹਰ ਬਹਿ ਗਿਆ, ਉਹਦੇ ਗੱਲਾਂ ਬਾਤਾਂ ਕਰਨ ਨੂੰ ਵਧੀਆ ਹੈ।
ਹੂੰ, ਸਾਬਕਾ ਸਰਪੰਚ ਵੀ ਰਹਿ ਚੁੱਕੇ ਹੋ।
ਹਾਂ, ਕੋਈ ਹਾਂ, ਕੋਈ ਯਾਰ ਦੋਸਤ ਆਵੇ ਬੈਠੇ ਉਹਦਾ।
ਹਾਂ, ਸੋਹਣਾ ਲੱਗਦਾ।
ਹਾਂਜੀ ਹਾਂਜੀ।
ਹੂੰ, ਸੋਹਣਾ ਤਾਂ ਲੱਗਦਾ ਹੀ ਹੈ ਮਿੱਤਰੋ। ਅਸੀਂ ਬਈ ਆਹ ਰੋਡ ਦੇ ਉੱਤੋਂ ਲੰਘ ਰਹੇ ਸੀਗੇ, ਅਸੀਂ ਗਏ ਸੀਗੇ ਅੱਗੇ, ਦੇਖਿਆ ਜੀ ਅਸੀਂ ਰਸਤੇ ਦੇ ਵਿੱਚ, ਅਸੀਂ ਕਿਹਾ ਵਾਪਸ ਆ ਕੇ ਆਪਾਂ ਕਵਰ ਕਰਕੇ ਜਾਵਾਂਗੇ, ਦਿਖਾਵਾਂਗੇ ਬਈ ਇੰਨਾ ਸੋਹਣਾ ਵਿਊ ਤੇ ਅਲੱਗ ਜੀ ਦਿਸਦਾ।
ਹਾਂਜੀ, ਇਹ ਵੀ
ਉਹ ਕੀ ਲਾਇਆ ਹੋਇਆ ਜੀ ਉਧਰ?
ਉਹ ਲਾਈਟ ਜੀ। ਹਾਂਜੀ।
ਅੱਛਾ, ਉਹ ਲਾਈਟ ਦਾ ਵਿਊ ਕਰਤਾ ਤੇ ਉਧਰ ਇੱਧਰ ਲਾਈਟ ਲਮਕਾਤੀ।
ਕਰੀ ਜਾਂਦੇ ਜੀ, ਘਾਹ ਲਾਉਣਾ ਇੱਥੇ ਜੀ।
ਅੱਛਾ, ਘਾਹ ਲਾਉਣਾ ਹੈ।
ਹਾਂਜੀ।
ਅੱਛਾ, ਘਾਹ ਲਾ ਦੋਗੇ, ਉਹਦੇ 'ਚ ਪਾਣੀ ਛੱਡ ਦੋਗੇ।
ਹਾਂ।
ਰਹੀ ਹੈ। ਇੱਧਰ ਜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਫੋਟੋ ਲਾਈ ਹੋਈ ਹੈ ਤੇ ਇੱਧਰ ਏ ਬੀ ਸੀ। ਤਾਂ ਕੋਈ ਜੰਮਦਾ ਖਾੜਕੂ ਨਹੀਂ ਹੁੰਦਾ, ਬਣਦੇ ਹਾਲਾਤ ਬਣਾਉਂਦੇ ਨੇ। ਲਓ ਮਿੱਤਰੋ, ਬਹੁਤ ਖੂਬੀ, ਬਹੁਤ ਖੂਬ। ਵੇਖੋ ਇੱਧਰ ਉੱਤੇ ਘਾਹ ਵਗੈਰਾ ਲਾ ਕੇ ਤੇ ਥੱਲੇ ਡਾਊਨਸਲਿੰਗ ਕਰਾ ਕੇ, ਟਾਇਰ ਲਮਕਾ ਕੇ, ਸ਼ੀਸ਼ੇ ਪਵਾ ਕੇ ਤੇ ਬੜਾ ਸੋਹਣਾ ਮਿੱਤਰੋ ਫਾਰਮ ਬਣਾਇਆ। ਤੇ ਇਧਰੋਂ ਅਲੱਗ ਹੀ ਦਿਸਦਾ ਸੀ ਨਹਿਰ ਦੇ ਕੰਢੇ ਦੇ ਉੱਤੇ। ਇੱਧਰ ਵਾਟਰ ਬਾਕਸ ਆ ਜਾਂਦਾ, ਇਹ ਇੱਧਰ ਪਿੰਡ ਆ ਜਾਂਦਾ ਜੀ, ਕੁਝ ਢਾਣੀਆਂ ਵਗੈਰਾ ਪਿੰਡ ਦੀਆਂ। ਤਾਂ ਉਹ ਪੁਰਾਣਾ ਕੋਠਾ ਸੀਗਾ ਜੀ। ਦੇਖੋ ਆਹ ਦੇਖੋ, ਉੱਤੋਂ ਵਿਊ ਦੇਖੋ ਵੀ। ਸ਼ੌਂਕ ਦਾ ਸ਼ੌਂਕ ਹੀ ਹੁੰਦਾ ਮਿੱਤਰੋ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਅਗਲਾ ਕਹਿੰਦਾ ਕਾਹਨੂੰ ਪੈਸੇ ਲਾਏ ਹਨਾ, ਕੀ ਲੋੜ ਸੀ ਇਸ ਫਾਰਮ ਦੇ ਪੈਸੇ ਲਾਉਣ ਦੇ ਜਾਂ ਉਹ ਸੀ, ਪਰ ਵੀ ਸ਼ੌਂਕ ਦਾ ਬੰਦੇ ਨੂੰ ਸ਼ੌਂਕ ਹੀ ਹੁੰਦਾ, ਸ਼ੌਂਕ ਪੁਗਾ ਲੈਣਾ ਚਾਹੀਦਾ ਹੁੰਦਾ, ਕਿਉਂਕਿ ਬੰਦੇ ਕੋਲੇ ਸਮਾਂ ਜ਼ਿੰਦਗੀ ਦਾ ਬਹੁਤ ਘੱਟ ਹੁੰਦਾ ਤੇ ਘੱਟ ਸਮੇਂ ਦੇ ਵਿੱਚ ਜਿੰਨਾ ਵੀ ਸ਼ੌਂਕ ਪੁੱਗ ਜੇ ਉਹਦੇ ਵਰਗੀ ਤਾਂ ਮਿੱਤਰੋ ਰੀਸ ਹੀ ਨਹੀਂ।